Bhai Ranjit Singh Dhadrian Walya ਜੋ ਕਿ ਇਸ ਟਾਈਮ ਆਪਣੇ Australia tour ਤੇ ਗਏ ਹੋਏ ਹਨ ਤੇ Australia ਦੇ ਵੱਖ-ਵੱਖ ਸ਼ਹਿਰਾਂ ਵਿੱਚ ਆਪਣੇ ਦੀਵਾਨ ਲਗਾ ਰਹੇ ਹਨ। ਬੀਤੇ ਕੱਲ੍ਹ ਜਦੋਂ ਭਾਈ Ranjit Singh dhadrian wale ਦੀਵਾਨ ਲਗਾ ਰਹੇ ਸੀ ਤਾਂ ਸੰਗਤਾਂ ਵਿੱਚੋਂ ਇੱਕ ਸਰਦਾਰ ਬੰਦੇ ਨੇ ਉੱਠ ਕੇ Ranjit Singh Dhadrian ਵਾਲਿਆਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਇਸ ਆਦਮੀ ਦੀ ਜਗ੍ਹਾ ਇੱਥੇ ਨਹੀਂ ਬਲਕਿ ਜੇਲ੍ਹ ਵਿੱਚ ਹੈ। ਇਸ ਸਭ ਤੋਂ ਬਾਅਦ ਉੱਥੇ ਮੌਜੂਦ ਬਾਕੀ ਲੋਕਾਂ ਨੇ ਇਸ ਸਰਦਾਰ ਬੰਦੇ ਨੂੰ ਕਾਬੂ ਕਰ ਲਿਆ ਤੇ ਬਾਹਰ ਕੱਢ ਦਿੱਤਾ। ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਸਿਰਫ ਦੋ ਮਿੰਟ ਲਵਾਂਗਾ ਤੁਹਾਡੇ। ਨਹੀਂ, ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਇਹ ਬੰਦੇ ਦੀ ਜਗ੍ਹਾ ਜੇਲ੍ਹ ਵਿੱਚ ਹੈ ਤੇ ਪ੍ਰਚਾਰਕ ਦੇ ਲਈ ਮੈਨੂੰ ਮੌਕਾ ਦਿੱਤਾ ਜਾਵੇ।
ਸਾਧ ਸੰਗਤ ਜੀ, ਉਹ ਥੱਲੇ ਬਹਿ ਜਾਓ, ਸਾਰੇ ਥੱਲੇ ਬਹਿ ਜਾਓ ਪਿਆਰ ਸਤਿਕਾਰ ਦੇ ਨਾਲ। ਜਿਹੜੇ ਮੇਰੇ ਵੀਰ ਖੜੇ ਹਨ, ਥੱਲੇ ਬਹਿ ਜਾਓ, ਕੋਈ ਵੀ ਮੇਰਾ ਵੀਰ ਗਾਂਹ ਨਾ ਜਾਵੇ।
ਮਾਈਕ ਬੇਨਤੀ ਹੈ ਸਿੰਘ, ਬਹਿ ਜਾਓ, ਬੈਠੋ ਪਿਆਰਿਓ, ਬੈਠੋ ਸਾਰੇ। ਠੀਕ ਹੈ, ਸਾਰਾ ਕੁਝ। ਇੱਕ ਹੀ ਬੰਦਾ ਹੈ, ਉਹ ਬਾਹਰ ਚਲਿਆ ਗਿਆ। ਬੈਠ ਜਾਓ ਸਾਰੇ ਬਾਕੀ।